ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ Chana masala chaat ਬਣਾਵਾਂਗੇ ਤੇ ਆਹ ਚਣੇ ਆਪਾਂ ਉਬਾਲ ਕੇ ਰੱਖ ਲਏ ਹੈਗੇ, ਕੁੱਜੇ 'ਚ ਉਬਾਲੇ ਐ ਤੇ ਇਹਨਾਂ ਨੂੰ ਆਪਾਂ ਵਿੱਚੋਂ ਕੱਢਾਂਗੇ ਪਾਣੀ ਦਿਓ। ਪਾਣੀ ਨਹੀਂ ਵਿੱਚ ਪੈਣ ਦਿੰਦੇ, ਜਿਹੜਾ ਇਹਦੇ ਵਿੱਚ ਪਾਣੀ ਪੈ ਗਿਆ ਉਹ ਵੀ ਕੱਢਾਂਗੇ ਆਪਾਂ। ਹੁਣ ਜਿਹੜਾ ਇਹਦੇ ਵਿੱਚ ਪਾਣੀ ਆਪਾਂ ਉਹ ਵੀ ਕੱਢ ਦਿਆਂਗੇ। ਇਸ ਪਾਣੀ ਦਾ ਆਪਾਂ ਸੂਪ ਬਣਾ ਕੇ ਵੀ ਪੀ ਸਕਦੇ ਹਾਂ, ਕਮਜ਼ੋਰੀ ਤੋਂ ਬਹੁਤ ਚੰਗਾ ਇਹ। ਤਾਂ ਪਾਣੀ ਆਪਾਂ ਕੱਢਤਾ ਹੁਣ, ਤੇ ਆਪਾਂ ਹੁਣ ਅੱਗ ਬਾਲਾਂਗੇ ਤੇ ਕੜਾਹੀ ਧਰਾਂਗੇ। ਹੁਣ ਆਪਾਂ ਘਿਓ ਪਾਵਾਂਗੇ। ਘਿਓ ਜ਼ਿਆਦਾ ਪੈ ਗਿਆ, ਇਹਨੂੰ ਆਪਾਂ ਕੁਛ ਕੱਢਾਂਗੇ ਵਿੱਚੋਂ। ਇੰਨਾ ਕੁ ਘਿਓ ਰੱਖਾਂਗੇ ਆਪਾਂ। ਜਦੋਂ ਘਿਓ ਗਰਮ ਹੋ ਗਿਆ ਫਿਰ ਆਪਾਂ ਮਸਾਲਾ ਤਿਆਰ ਕਰਾਂਗੇ। ਹੁਣ ਆਪਾਂ ਜੀਰਾ ਪਾਵਾਂਗੇ। ਹੁਣ ਗੰਢਾ, ਹਰੀ ਮਿਰਚ ਇਹ ਪਾਵਾਂਗੇ, ਬਰੀਕ ਬਰੀਕ ਕੱਟ ਕੇ ਰੱਖ ਲਏ ਸੀਗੇ।
ਹੁਣ ਆਪਾਂ ਬਰੀਕ ਬਰੀਕ ਚੀਰਿਆ ਟਮਾਟਰ ਪਾਵਾਂਗੇ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ ਮਸਾਲੇ ਨੂੰ। ਲਓ, ਹੁਣ ਆਪਾਂ ਲੂਣ ਮਿਰਚ ਪਾਵਾਂਗੇ। ਜਿੰਨਾ ਕੁ ਲੋੜ ਆ ਉਨਾ ਕੁ ਪਾਵਾਂਗੇ। ਛੋਲਿਆਂ 'ਚ ਵੀ ਪਾਇਆ ਹੋਇਆ ਲੂਣ ਲੂਣ, ਤੇ ਲੂਣ ਘੱਟ ਹੀ ਪਾਵਾਂਗੇ। ਮਿਰਚ, ਹਲਦੀ ਥੋੜ੍ਹੀ ਜਿਹੀ ਹੋਰ ਪਾਵਾਂਗੇ, ਗੱਲੇ 'ਚ ਘੱਟ ਸੀ ਤਾਂ ਪਈ। ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਕੇ ਫਿਰ ਦੂਜਾ ਸਮਾਨ ਪਾਵਾਂਗੇ, ਆਪਾਂ ਚਣੇ ਪਾਵਾਂਗੇ। ਲਓ, ਆਪਣਾ ਮਸਾਲਾ ਭੁੱਜ ਗਿਆ। ਹੁਣ ਆਪਾਂ ਛੋਲੇ ਪਾਵਾਂਗੇ। ਇਹ ਇਹਨੂੰ ਬਸ ਆਪਾਂ ਮਿੰਟ ਕੁ ਸੇਕ ਲਵਾਵਾਂਗੇ, ਫਿਰ ਲਾਹ ਲਾਂਗੇ। ਲਓ, ਹੁਣ ਆਪਾਂ ਥੋੜ੍ਹਾ ਜਿਹਾ ਧਨੀਆ ਪਾ ਦਿਆਂਗੇ ਇਸ ਤਰ੍ਹਾਂ ਕੜਾਹੀ 'ਚ, ਤੇ ਬਾਕੀ ਧਨੀਆ ਆਪਾਂ ਉੱਤੇ ਪਾਵਾਂਗੇ ਲਾਹ ਕੇ। ਆਪਣੇ ਚਣੇ ਤਿਆਰ ਹੈ, ਹੁਣ ਆਪਾਂ ਲਾਹੁਣੇ ਆ।
ਹੁਣ ਆਪਾਂ ਕੱਚ ਦੇ ਡੋਂਗੇ 'ਚ ਕੱਢ ਲਾਂਗੇ। ਬਹੁਤ ਸੋਹਣੀ ਮਹਿਕ ਆਉਂਦੀ ਹੈ। ਵਧੀਆ ਬਣੇ ਚਣੇ ਮਸਾਲੇ ਚਾਟ, Chana masala chaat. ਆਪਾਂ ਬਾਕੀ ਧਨੀਆ ਜਿਹੜਾ ਬਚਿਆ ਉੱਤੇ ਪਾਵਾਂਗੇ। ਕਿੱਡੇ ਵਧੀਆ ਵੇਖੋ ਬਣੇ Chana masala chaat, ਬਹੁਤ ਵਧੀਆ ਬਣੀ ਹੈ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।